ਤੁਸੀਂ ਬਹੁਤ ਸਾਰੇ ਲੋਕ ਇਹੋ ਜਿਹੇ ਵੇਖੇ ਹੋਣਗੇ ਜਿਹੜੇ ਡੇਲੀ PARK ਜਾਂਦੇ ਨੇ। ਕਾਹਦੇ ਵਾਸਤੇ? ਆਪਣਾ WEIGHT LOSS ਕਰਨ ਵਾਸਤੇ, ਆਪਣਾ ਵਜ਼ਨ ਘਟਾਉਣ ਵਾਸਤੇ। ਉਹ ਕਈ ਸਾਲਾਂ ਤੋਂ PARK ਦੇ ਵਿੱਚ ਸੈਰ ਕਰ ਰਹੇ ਨੇ। ਕਿਸੇ ਨੂੰ ਸੈਰ ਕਰਦਿਆਂ ਪੰਜ ਸਾਲ ਹੋ ਗਏ ਨੇ, ਕਿਸੇ ਨੂੰ ਸੈਰ ਕਰਦਿਆਂ ਦਸ ਸਾਲ ਹੋ ਗਏ ਨੇ, ਕਿਸੇ ਨੂੰ ਪੰਦਰਾਂ ਤੇ ਕਿਸੇ ਨੂੰ ਵੀਹ। ਉਹ ਚਾਹ ਰਹੇ ਨੇ ਕਿ ਸਾਡਾ ਵਜ਼ਨ ਘਟ ਜਾਵੇ ਤੇ ਡੇਲੀ ਸੈਰ ਕਰਨ ਵਾਸਤੇ ਜ਼ਰੂਰ ਜਾਂਦੇ ਨੇ, ਪਰ ਸੱਚਾਈ ਇਹ ਹੈ ਕਿ ਪੰਜ ਸਾਲ ਪਹਿਲਾਂ, ਦਸ ਸਾਲ ਪਹਿਲਾਂ ਉਹਨਾਂ ਦਾ ਢਿੱਡ ਬਾਹਰ ਸੀਗਾ ਤੇ ਅੱਜ ਵੀ ਉਹਨਾਂ ਦਾ ਢਿੱਡ ਬਾਹਰ ਹੀ ਹੈਗਾ, ਵਜ਼ਨ ਨਹੀਂ ਘਟਿਆ, ਵਜ਼ਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਫਰਕ ਨਹੀਂ ਪਿਆ। ਇਹਦੇ ਪਿੱਛੇ ਕਾਰਨ ਕੀ ਹੈ? ਕਿਉਂ ਫਰਕ ਨਹੀਂ ਪਿਆ? ਕਿਉਂਕਿ ਜਿਹੜਾ ਤਰੀਕਾ ਉਹ ਲੋਕ ਅਪਣਾ ਕੇ ਬੈਠੇ ਹੋਏ ਨੇ ਨਾ, ਉਸ ਤਰੀਕੇ ਦੇ ਨਾਲ ਉਹ ਸਾਰੀ ਜ਼ਿੰਦਗੀ ਵੀ ਲੱਗੇ ਰਹਿਣ ਤੇ ਵਜ਼ਨ ਘਟਣ ਵਾਲਾ ਨਹੀਂ। ਪਤਾ ਕਿਉਂ? ਕਿਉਂਕਿ PARK ਦੇ ਵਿੱਚ ਜਾ ਕੇ ਜੇ ਮੰਨ ਲਓ ਉਹ ਪੰਜ ਕਿਲੋਮੀਟਰ ਸੈਰ ਕਰ ਵੀ ਲੈਂਦੇ ਨੇ, ਪੰਜ ਕਿਲੋਮੀਟਰ ਸੈਰ ਕਰਕੇ ਢਾਈ ਤਿੰਨ ਸੌ ਕੈਲਰੀ ਉਹ ਬਰਨ ਕਰ ਵੀ ਲੈਂਦੇ ਨੇ, ਪਰ ਉਸ ਤੋਂ ਬਾਅਦ ਦਿੱਕਤ ਪਤਾ ਕੀ ਹੁੰਦੀ ਹੈ? ਜਦੋਂ ਸੈਰ ਖਤਮ ਕਰਕੇ ਘਰ ਵਾਪਸ ਆਉਂਦੇ ਨੇ ਤੇ ਆ ਕੇ ਇੱਕ ਕੰਮ ਕਰਦੇ ਨੇ, ਵੱਡੇ ਵਾਲਾ ਮੱਗ ਚਾਹ ਦਾ ਭਰ ਕੇ ਉਹ ਪੀ ਲੈਂਦੇ ਨੇ, ਨਾਲ ਦੋ ਤਿੰਨ ਆਲੂ ਵਾਲੇ ਪਰੌਂਠੇ ਖਾ ਲੈਂਦੇ ਨੇ, ਜਾਂ ਕਈ ਲੋਕ ਬ੍ਰੈਡ ਜੈਮ ਖਾਂਦੇ ਨੇ, ਕਈ ਲੋਕ ਬ੍ਰੈਡ ਬਟਰ ਖਾਂਦੇ ਨੇ, ਠੀਕ ਹੈ। ਮਤਲਬ ਇੱਕ ਪਾਸੇ ਸੈਰ ਕਰਕੇ ਆਏ ਨੇ, ਜਿੰਨੀ ਕੁ ਕੈਲਰੀ ਸਵੇਰੇ ਸੈਰ ਕਰਕੇ ਉਹ ਬਰਨ ਕਰਕੇ ਆਏ ਹੈਗੇ ਨੇ, ਵਾਪਸ ਆ ਕੇ ਉਹਦੇ ਨਾਲੋਂ ਡਬਲ ਜਾਂ ਟ੍ਰਿਪਲ ਕੈਲਰੀ ਉਹਨਾਂ ਨੇ ਦੁਬਾਰਾ ਆਪਣੇ ਅੰਦਰ ਪਾ ਲਈ ਹੈਗੀ ਹੈ। ਹੁਣ ਤੁਸੀਂ ਸੋਚੋ, ਇਹੋ ਜਿਹੇ ਬੰਦੇ ਭਾਵੇਂ ਸਾਰੀ ਜ਼ਿੰਦਗੀ ਲੱਗੇ ਰਹਿਣ, ਉਹਨਾਂ ਦਾ ਵਜ਼ਨ ਕਿਵੇਂ ਘਟੇਗਾ? ਤੁਸੀਂ ਆਪਣੇ ਬੱਚੇ ਨੂੰ ਸਕੂਲ ਭੇਜਦੇ ਹੋ ਕਾਹਦੇ ਵਾਸਤੇ? ਤਾਂ ਕਿ ਉੱਥੇ ਜਾ ਕੇ ਕੁਝ ਸਿੱਖ ਸਕੇ ਤੇ ਆਪਣੀ ਜ਼ਿੰਦਗੀ ਨੂੰ ਸਵਾਰ ਸਕੇ। ਸੇਮ ਇਸੇ ਤਰੀਕੇ ਦੇ ਨਾਲ ਜੇ ਤੁਸੀਂ ਚਾਹੁੰਦੇ ਹੋ ਨਾ ਆਪਣਾ HEALTHY WEIGHT LOSS ਕਰਨਾ, ਤੇ ਤੁਹਾਨੂੰ ਵੀ ਇੱਕ ਸਕੂਲ ਦੇ ਵਿੱਚ ਆਉਣਾ ਪਵੇਗਾ, ਭਾਵ ਤੁਹਾਨੂੰ ਵੀ ਇੱਕ ਐਸੀ ਕਮਿਊਨਿਟੀ ਨੂੰ ਜੁਆਇਨ ਕਰਨਾ ਪਵੇਗਾ ਜਿੱਥੇ ਬਹੁਤ ਸਾਰੇ ਲੋਕਾਂ ਦਾ HEALTHY WEIGHT LOSS ਕੀਤਾ ਜਾ ਰਿਹਾ ਹੈ, ਜਿਵੇਂ ਕਿ ਸਾਡਾ ਫੈਮਿਲੀ ਨਿਊਟ੍ਰੀਸ਼ਨ ਕਲੱਬ। ਸਾਡੇ ਆਨਲਾਈਨ ਕਲੱਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਅਸੀਂ ਅਜੇ ਤੱਕ ਫਿਟ ਕਰ ਚੁੱਕੇ ਹਾਂ, ਤੇ ਜੇ ਤੁਸੀਂ ਵਾਕਈ ਚਾਹੁੰਦੇ ਹੋ ਨਾ ਫਿਟ ਹੋਣਾ, ਆਪਣਾ HEALTHY WEIGHT LOSS ਕਰਨਾ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।